ਹਾਂਜੀ, ਅੱਜ ਹੈਗੀ ਜੀ ਲੋਹੜੀ, ਸੋ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ। ਤੇ ਆਪਣੇ 'ਚੋਂ ਬਹੁਤ ਜ਼ਿਆਦਾ ਬੰਦਿਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਲੋਹੜੀ ਮਨਾਉਂਦੇ ਕਿਉਂ ਨੇ, ਲੋਹੜੀ ਦਾ ਇਤਿਹਾਸ ਕੀ ਹੈ। ਜੇ ਇਤਿਹਾਸ ਦੀ ਗੱਲ ਕਰੀਏ ਤਾਂ ਸੋਲ੍ਹਵੀਂ ਸਦੀ ਵਿੱਚ ਇੱਕ ਬ੍ਰਾਹਮਣ ਹੁੰਦਾ ਹੈ, ਜਿਹਦੀਆਂ ਦੋ ਕੁੜੀਆਂ ਹੁੰਦੀਆਂ ਨੇ, ਸੁੰਦਰੀ ਤੇ ਮੁੰਦਰੀ। ਬਹੁਤ ਸੋਹਣੀਆਂ ਹੁੰਦੀਆਂ ਨੇ ਤੇ ਆਪਣੇ ਇਲਾਕੇ ਦੇ ਹਾਕਮ ਕੋਲ ਜਾਂਦਾ ਉਹ ਤੇ ਉਸ ਤੋਂ ਪੈਸੇ ਦੀ ਮੰਗ ਕਰਦਾ ਹੈ। ਪਰ ਜਿਹੜਾ ਹਾਕਮ ਸੀਗਾ, ਉਹਦੀ ਨੀਅਤ ਖਰਾਬ ਹੋ ਜਾਂਦੀ ਹੈ। ਉਹ ਕਹਿੰਦਾ ਕਿ ਤੂੰ ਮੈਨੂੰ ਆਪਣੀ ਕੁੜੀਆਂ ਦੇ ਦੇ, ਬਦਲੇ 'ਚ ਤੈਨੂੰ ਮੈਂ ਪੈਸੇ ਦੇ ਦੂੰ। ਉਹ ਬ੍ਰਾਹਮਣ ਜਿਹੜਾ ਨਿਰਾਸ਼ ਹੋ ਕੇ ਘਰ ਨੂੰ ਜਾ ਰਿਹਾ ਹੁੰਦਾ ਹੈ ਤਾਂ ਰਸਤੇ ਵਿੱਚ ਉਹਨੂੰ ਜਿਹੜਾ ਦੁੱਲਾ ਭੱਟੀ ਮਿਲਦਾ ਹੈ। ਦੁੱਲਾ ਭੱਟੀ ਕਹਿੰਦਾ ਕਿ ਤੁਸੀਂ ਘਬਰਾਓ ਨਾ, ਕਿ ਤੁਹਾਡੀਆਂ ਧੀਆਂ ਮੇਰੀਆਂ ਧੀਆਂ ਨੇ। ਤੇ ਉਹ ਫਿਰ ਜਿਹੜਾ ਉਹਨਾਂ ਦੀ ਮਦਦ ਕਰਦਾ ਹੈ ਤੇ ਰਾਤ ਨੂੰ ਜੰਗਲ ਵਿੱਚ ਅੱਗ ਬਾਲ ਕੇ ਕੁੜੀਆਂ ਦਾ ਵਿਆਹ ਕਰਦਾ ਹੈ। ਉਸ ਤੋਂ ਬਾਅਦ ਹੀ ਫਿਰ ਜਿਹੜਾ ਆਪਾਂ ਨੂੰ ਲੋਕ ਗੀਤ, ਜਿਹੜਾ ਆਪਣਾ ਪੰਜਾਬ ਦਾ ਪ੍ਰਸਿੱਧ ਲੋਕ ਗੀਤ ਹੈ, ਲੋਹੜੀ ਤੇ ਮਨਾਇਆ ਜਾਂਦਾ, ਲੋਹੜੀ ਤੇ ਗਾਇਆ ਜਾਂਦਾ ਹੈ, ਸੁੰਦਰ ਮੁੰਦਰੀ ਵਾਲਾ, ਉਹ ਆਪਾਂ ਨੂੰ ਉਸ ਤੋਂ ਹੀ ਮਿਲਦਾ ਹੈ। ਦੁੱਲਾ ਭੱਟੀ ਦਾ ਪੂਰਾ ਨਾਮ ਰਾਏ ਅਬਦੁੱਲਾ ਖਾਨ ਭੱਟੀ ਸੀ, ਜਿਹੜਾ ਕਿ ਰਾਜਪੂਤ ਮੁਸਲਮਾਨ ਸੀ। ਸੋ ਇਹ ਸੀ ਲੋਹੜੀ ਦਾ ਇਤਿਹਾਸ। ਤੇ ਕਿਹਨੂੰ ਕਿਹਨੂੰ ਇਹਦਾ ਇਤਿਹਾਸ ਪਤਾ ਸੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਫੋਲੋ ਕਰ ਲਿਓ।